ਕਿ ਸਰਕਾਰ ਨੇ ਤੈਅ ਹੀ ਕਰ ਲਿਆ ਕਿ ਆਪਾਂ ਜੋ ਕੁਝ ਵੀ ਹੈ ਪੰਜਾਬ ਦਾ ਵੇਚ ਵੱਟ ਕੇ ਲਾਂਭੇ ਹੋ ਜਾਈਏ। ਹੁਣ ਕਹਿੰਦੇ ਜੀ ਇਹਨਾਂ ਦੀ ਅੱਖ ਮੰਡੀ ਬੋਰਡ ਤੇ ਆ ਗਈ ਹੈ। ਕੀ ਹੈ ਪੂਰਾ ਮਾਮਲਾ?
ਅਸਲ 'ਚ ਇਸ ਸਰਕਾਰ ਨੇ ਪਿਛਲੇ ਦਿਨਾਂ 'ਚ ਆਪਾਂ ਖਬਰਾਂ ਦੇਖੀਆਂ ਨੇ ਕਿ ਜਿਹੜੀ ਇੱਕ ਸਕੀਮ ਸੀਗੀ ਅਕਾਲੀ ਗਵਰਨਮੈਂਟ ਵੇਲੇ ਬਣੀ ਹੋਈ, ਮਤਲਬ ਮੈਕਸਿਮਮ ਯੂਟਿਲਾਈਜੇਸ਼ਨ ਪ੍ਰੋਪਰ ਤਰੀਕੇ ਨਾਲ ਜਾਇਦਾਦਾਂ ਦੀ ਕਿਵੇਂ ਕਰਨੀ ਹੈ, ਉਹ ਅਸਲ 'ਚ ਸ਼ਬਦ ਬੜਾ ਵਧੀਆ ਸੀ, ਓ ਯੂ ਵੀ ਐਲ ਜਿਹਨੂੰ ਕਿਹਾ ਜਾਂਦਾ ਸੀ, ਉਹ ਸਕੀਮ ਸੀ। ਤੇ ਉਹ ਸਕੀਮ ਦੇ ਵਿੱਚ ਯੂਟਿਲਾਈਜੇਸ਼ਨ ਦਾ ਇੱਕ ਤਰੀਕਾ ਸੀ, ਮਤਲਬ ਉਹ ਲੈ ਕੇ ਵੇਚਣੀਆਂ ਸੀ ਅਸਲ 'ਚ, ਕਿਸੇ ਨਾ ਕਿਸੇ ਨੂੰ ਦੇਣੀਆਂ ਸੀ ਜਾਂ ਚਹੇਤਿਆਂ ਨੂੰ ਜਾਂ ਲੈ ਕੇ। ਇਹਨਾਂ ਨੇ ਉਸੇ ਨੂੰ ਹੁਣ ਸਾਹਮਣੇ ਲਿਆ ਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਫੈਸਲਾ ਕੀਤਾ ਕਿ ਸਾਰੀਆਂ ਅਣਵਰਤੀਆਂ ਜ਼ਮੀਨਾਂ ਜਿਹੜੀਆਂ ਪਈਆਂ ਨੇ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਬੋਰਡਾਂ 'ਚ, ਕਾਰਪੋਰੇਸ਼ਨਾਂ ਦੇ ਵਿੱਚ, ਡਿਪਾਰਟਮੈਂਟਾਂ 'ਚ, ਪੰਚਾਇਤ 'ਚ, ਉਹਨਾਂ ਦਾ ਬਿਊਰਾ ਇਕੱਠਾ ਕਰਨ ਦਾ ਆਰਡਰ ਕੀਤਾ ਹੋਇਆ ਕਿ ਜੀ ਉਹ ਦੱਸੋ ਕਿੱਥੇ ਨੇ, ਲੱਭ-ਲੱਭ ਕੇ ਮਤਲਬ ਉਹਨਾਂ ਨੂੰ ਵੇਚ ਦਿੱਤਾ ਜਾਏ, ਪੈਸਾ ਕਮਾਇਆ ਜਾਏ। ਔਰ ਇਹ ਸਾਰਾ ਕੁਝ ਹੀ ਇੱਕ ਕੜੀ ਦਾ ਹਿੱਸਾ ਹੈ, ਚਾਹੇ ਲੈਂਡ ਪੂਲਿੰਗ ਚੋਂ ਪੈਸਾ ਕਮਾਉਣਾ ਸੀ, ਬੇਸ਼ੱਕ ਉਦੋਂ ਬਾਅਦ ਦੇ ਜਿੰਨੇ ਵੀ ਫੈਸਲੇ ਇਹ ਵੱਖ-ਵੱਖ ਤਰੀਕੇ ਦੇ ਕਰ ਰਹੇ ਨੇ ਕਿ ਇੱਥੇ ਜ਼ਮੀਨ ਪਈ ਆ, ਆਹ ਦੇਖ ਲਓ, ਇੱਥੇ ਪਈ ਆ, ਆਹ ਦੇਖ ਲਓ, ਉਹ ਸਾਰੇ ਪੈਸੇ, ਚਾਹੇ ਪੰਚਾਇਤੀ ਜ਼ਮੀਨਾਂ ਦੇ ਵਿੱਚ ਆਕਸ਼ਨ ਕਰੋ, ਪਿੰਡਾਂ ਨੂੰ ਕਹਿਤਾ ਸਤਾਰਾਂ ਪਿੰਡਾਂ ਨੂੰ ਕਿ ਤੁਸੀਂ ਓਪਨ ਆਕਸ਼ਨ ਕਰੋ, ਅਸੀਂ ਇਹ ਜ਼ਮੀਨਾਂ ਚੋਂ ਹਿੱਸਾ ਲਵਾਂਗੇ, ਉਹ ਹੋਣਗੀਆਂ। ਜਿੰਨੀਆਂ ਵੀ ਚੀਜ਼ਾਂ ਹੁਣ ਅਜੇ ਇੰਪਰੂਵਮੈਂਟ ਟਰਸਟਾਂ ਦੀ ਹੈ, ਜਿਹੜੇ ਜਾਇਦਾਦਾਂ ਤੇ ਪੈਸਾ ਪਿਆ ਉਹ ਆਪਣੇ ਕੋਲ ਮਿਊਨਿਸਪਲ ਡਿਵੈਲਪਮੈਂਟ ਫੰਡ ਦਾ ਜੋ ਲਾ ਕੇ ਉਧਰ ਨੂੰ ਸਾਰਾ ਪੈਸਾ ਇਕੱਠਾ ਕਰਨ ਦਾ ਇੱਕ ਗੱਲ ਹੈ, ਕਿਉਂਕਿ ਪੈਸਾ ਕਰਜ਼ਾਈ ਹੋ ਗਈ ਸਟੇਟ ਪੂਰੀ ਤਰ੍ਹਾਂ ਡੈਟ ਟਰੈਪ ਦੇ ਵਿੱਚ ਹੈ। ਇੱਕ ਤਾਂ ਇਹ ਹੈ ਕਿ ਅਸੀਂ ਆਖਰੀ ਸਾਲ ਚੋਣਾਂ ਦੇ ਕੁਝ ਕਰਦੇ ਨਜ਼ਰ ਆਉਣੇ ਚਾਹੀਦੇ ਆ ਉਸ ਪੈਸੇ ਦੇ ਵਿੱਚੋਂ। ਦੂਜਾ, ਇਹ ਕਾਰਪੋਰੇਟ ਨੂੰ ਦੇਣੀਆਂ ਨੇ ਜ਼ਮੀਨਾਂ, ਜਿਹੋ ਜਿਹਾ ਆਪਾਂ ਨੂੰ ਪਤਾ ਹੁੰਦਾ ਜਿਹੜੇ ਸੌਦੇ ਹੁੰਦੇ ਨੇ ਉਹ ਜਿੱਥੇ ਰਿਕਾਰਡ ਤੇ ਹੁੰਦੇ ਨੇ, ਰਿਕਾਰਡ ਤੋਂ ਬਾਹਰ ਬਹੁਤ ਚੀਜ਼ਾਂ ਹੁੰਦੀਆਂ ਨੇ ਉਹਦੇ 'ਚ, ਜਿਹੜਾ ਲੈਣ ਦੇਣ ਹੁੰਦਾ ਵੱਡੇ ਪੱਧਰ ਦੇ ਉੱਤੇ, ਉਹ ਵੱਡੇ ਉਸ ਨੂੰ ਵੀ ਗੱਲ ਕਰ ਰਹੇ ਨੇ। ਹੁਣ ਤਾਜ਼ੀ ਜਿਹੜੀ ਇੱਕ ਗੱਲ ਹੋਈ ਹੈ, ਪੱਚੀ ਸਤੰਬਰ ਨੂੰ, ਕੁਝ ਦਿਨ ਹੀ ਗਏ ਨੇ, ਸਪੈਸ਼ਲ ਮੀਟਿੰਗ ਬੁਲਾਈ ਗਈ ਹੈ ਮੰਡੀਕਰਨ ਬੋਰਡ ਦੀ, ਕਿਉਂਕਿ ਬੋਰਡ ਇੱਕ ਆਟੋਨੋਮਸ ਬਾਡੀ ਹੈ ਸਰਕਾਰ 'ਚ ਵੀ, ਔਰ ਮੰਡੀ ਬੋਰਡ ਦਾ ਚੇਅਰਮੈਨ ਹੀ ਇਹ ਮੰਨੀ ਜਾਂਦੀ ਹੈ ਵੀ ਜੇ ਮਿਨਿਸਟਰੀ ਨਾ ਮਿਲੇ ਚੇਅਰਮੈਨ ਹੀ ਉਹਦੇ ਮਿਲ ਜੇ ਸਭ ਤੋਂ ਬੈਟਰ ਹੈ, ਕਿਉਂਕਿ ਉਹ ਮੋਟੇ ਫੰਡਾਂ ਵਾਲੀ ਗੱਲ ਹੈ। ਮੰਡੀ ਬੋਰਡ ਦੇ ਪੈਸੇ ਤੇ ਸਾਰੀਆਂ ਸਰਕਾਰਾਂ ਦਾ ਅੱਖ ਵੀ ਰਹਿੰਦੀ ਹੈ। ਪਹਿਲਾਂ ਸੰਗਤ ਦਰਸ਼ਨ ਵੇਲੇ ਬਾਦਲ ਸਾਹਿਬ ਦੀ ਰਹੀ, ਉਦੋਂ ਬਾਅਦ ਅਮਰਿੰਦਰ ਸਿੰਘ ਉਹਨਾਂ ਨੇ ਜਿਹੜਾ ਕਰਜ਼ਾ ਮਾਫੀ ਦਾ ਇੱਕ ਚਲਾਇਆ ਸੀ, ਇਹਦੇ ਆਉਣ ਵਾਲਾ ਪੈਸਾ ਵੀ ਗਹਿਣੇ ਧਰ ਕੇ ਵੀ ਜਿਹੜਾ ਉਹਦੇ ਤੋਂ ਆਉਣਾ ਸਾਨੂੰ ਫਸਲਾਂ ਤੋਂ, ਟੈਕਸਾਂ ਤੋਂ, ਜਿਹੜਾ ਮਤਲਬ ਮਾਰਕੀਟ ਸੈਸ ਲੱਗਦਾ ਜਾਂ ਮੰਡੀ ਕਾ ਮੰਡੀ ਬੋਰਡ ਦਾ ਜਿਹੜਾ ਸਰਚਾਰਜ ਲੱਗਦਾ, ਉਹ ਤੋਂ ਉਹ ਗਹਿਣੇ ਧਰ ਕੇ ਦਸ ਹਜ਼ਾਰ ਕਰੋੜ ਦਾ ਲੋਨ ਲਿਆ ਸੀ। ਹੁਣ ਇਹ ਤਾਂ ਕਹਿੰਦੇ ਉਹ ਤਾਂ ਚੱਲ ਚੱਲਦਾ ਰਹੂਗਾ, ਜਿਹੜਾ ਚੱਲਦਾ ਰਹੂਗਾ, ਇਹਨਾਂ ਨਾਲ ਤਾਂ ਰੋਕ ਲਿਆ ਉਹ ਅੱਠ ਹਜ਼ਾਰ ਕਰੋੜ ਰੂਰਲ ਡਿਵੈਲਪਮੈਂਟ ਫੰਡ ਵੀ ਤੁਸੀਂ ਜੂਸੀ ਨਹੀਂ ਦਿੰਦੇ। ਫਿਰ ਇਹ ਕਹਿੰਦੇ ਵੀ ਆਪਾਂ ਆਂਡਾ ਤਾਂ ਪਤਾ ਨਹੀਂ ਕਿਵੇਂ ਦਊਗੀ ਨਹੀਂ ਦਊਗੀ, ਆਪਾਂ ਮੁਰਗੀ ਦਾ ਹੀ ਕੰਮ ਨਾ ਕਰ ਲਈਏ ਤੇ ਮੁਰਗੀ ਮਾਰ ਲੈਂਦੇ ਆ ਇੱਕ ਵਾਰੀ। ਇਹਦੇ 'ਚ ਇੱਕ ਮਤਾ ਇਹ ਪੈ ਗਿਆ ਕਿ ਜਿਹੜੀ ਗਿਆਰਾਂ ਫੇਜ਼ ਦੇ ਵਿੱਚ ਵੱਡੀ ਮਾਡਰਨ ਮੰਡੀ ਬਣਾਈ ਸੀਗੀ ਕਿ ਇਹ ਮਾਡਰਨ ਕਿਸਾਨਾਂ ਲਈ ਮੰਡੀ ਹੋਏਗੀ। ਉਹਨਾਂ ਦਿਨਾਂ ਦੇ ਵਿੱਚ ਤਾਂ ਅਸਲ 'ਚ ਬਹੁਤ ਸਾਰੇ ਅਕਾਲੀ ਲੀਡਰ ਚੋਣਾਂ 'ਚ ਭਾਸ਼ਣ ਦਿੰਦੇ ਸੀ, ਕਦੇ ਕੋਈ ਦਿੰਦਾ ਸੀ ਵੀ ਤੁਸੀਂ ਦੇਖਿਆ ਕਰੋਗੇ ਇਹ ਤਾਂ ਨਾ ਕੇਵਲ ਮੋਹਾਲੀ ਜਦੋਂ ਇੰਟਰਨੈਸ਼ਨਲ ਏਅਰਪੋਰਟ ਬਣ ਗਿਆ ਉੱਥੋਂ, ਬਲਕਿ ਰਾਜਾ ਸਾਂਸੀ ਇੰਟਰਨੈਸ਼ਨਲ ਏਅਰਪੋਰਟ ਤੋਂ ਵੀ ਯੂਰਪ ਨੂੰ ਸਬਜ਼ੀਆਂ ਜਾਇਆ ਕਰਨਗੀਆਂ, ਉੱਪਰ ਕਿਸਾਨ ਬੈਠਾ ਜਾਇਆ ਕਰੂਗਾ ਉਸ ਜਹਾਜ਼ ਦੇ ਵਿੱਚ ਤੇ ਉੱਥੇ ਵੇਚ ਕੇ ਆਇਆ ਕਰਾਂਗੇ, ਤੁਸੀਂ ਤਾਂ ਆਪਾਂ ਤਾਂ ਮੰਨ ਲਓ ਮਾਲ ਹੋ ਜਾਂਗੇ। ਕਿਸਾਨ ਨੂੰ ਇਹ ਨਜ਼ਰ ਆਉਣ ਲੱਗ ਗਿਆ ਸੀ ਰਾਤ ਨੂੰ ਵੀ ਮੈਂ ਤਾਂ ਸ਼ਾਇਦ ਜਹਾਜ਼ ਤੇ ਹੀ ਬੈਠਾ ਜਾਂਦਾ ਨਾਲ, ਜਿਵੇਂ ਟਰਾਲੀ ਤੇ ਬੈਠਾ ਹੁੰਦਾ ਕਿ ਮੇਰੀ ਤਾਂ ਫਸਲ ਹੁਣ ਵਿਕ। ਉਸ ਲਿਹਾਜ਼ ਦੇ ਨਾਲ ਇਹ ਕੰਬਲੀ ਪਿੰਡ ਦੀ ਜ਼ਮੀਨ ਐਕਵਾਇਰ ਕੀਤੀ ਸੀ ਮੰਡੀ ਦੇ ਵਾਸਤੇ, ਮਾਡਰਨ ਮੰਡੀ ਬਣਾਉਣ ਵਾਸਤੇ। ਇਹ ਮਾਡਰਨ ਮੰਡੀ ਬਣੀ ਵੀ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹ ਕਿੰਨੇ ਹੀ ਕਾਰਨਾਂ ਕਰਕੇ ਚੱਲੀ ਨਹੀਂ ਕਾਫੀ ਲੰਮਾ ਸਮਾਂ। ਪਰ ਹੁਣ ਉਹਦੀ ਪੋਜੀਸ਼ਨ ਇਹ ਹੈ ਕਿ ਉਹ ਮੰਡੀ ਦੀਆਂ ਕੇਵਲ ਦੋ ਦੁਕਾਨਾਂ ਨੇ ਬਚੀਆਂ ਹੋਈਆਂ ਜਿਹਦੀ ਆਕਸ਼ਨ ਨਹੀਂ ਹੋਈ, ਜਿਹੜੀ ਲੋਕਾਂ ਨੇ ਖਰੀਦੀ ਨਹੀਂ ਸੀ, ਆੜ੍ਹਤੀਆਂ ਨੇ ਜਾਂ ਬਾਕੀ ਨੇ, ਸਾਰੀਆਂ ਵਿਕ ਚੁੱਕੀਆਂ ਸੀ। ਕਿਉਂਕਿ ਚੰਡੀਗੜ੍ਹ ਦੀ ਛੱਬੀ ਸੈਕਟਰ ਵਾਲੀ ਮੰਡੀ ਦੇ ਵੀ ਕਾਫੀ ਆੜ੍ਹਤੀ ਇੱਧਰ ਸ਼ਿਫਟ ਹੋਣ ਨੂੰ ਮੰਨ ਗਏ ਸੀ, ਇੱਧਰ ਆਉਣ ਨੂੰ ਵੀ ਇੱਥੇ ਚੱਲ ਪਊਗਾ ਇਹ ਕੰਮ। ਤਾਂ ਇਸ ਸਟੇਜ ਦੇ ਵਿੱਚ ਹੁਣ ਇਹਨਾਂ ਨੇ ਮਤਾ ਪਾਤਾ ਕਿ ਇਹ ਪੂਡਾ ਨੂੰ ਟ੍ਰਾਂਸਫਰ ਕਰਤੀ ਬੋਰਡ ਨੇ, ਪੂਡਾ ਇਹਨੂੰ ਮਾਰਕੀਟ 'ਚ ਵੇਚੂਗੀ। ਇਹ ਬਾਰਾਂ ਏਕੜ ਜ਼ਮੀਨ ਬਣੀ ਬਣਾਈ ਮੰਡੀ ਮਾਡਰਨ ਤਰੀਕੇ ਦੀ ਸਾਰੀ ਹੈ, ਔਰ ਇੱਥੇ ਸੰਭਵ ਹੈ ਕਿ ਕੋਈ ਕੰਪਨੀ ਆਏਗੀ ਜਿਹੜੀ ਕਹੀ ਜਾ ਰਹੀ ਹੈ। ਇਹ ਮੀਟਿੰਗ ਕਦੋਂ ਹੋਈ ਹੈ? ਸਤਿੰਦਰ ਜੈਨ ਜਿਹੜੇ ਮਿਨਿਸਟਰ ਨੇ, ਉਹਨਾਂ ਨੇ ਇੱਕ ਮੀਟਿੰਗ ਸਪੈਸ਼ਲ ਬੁਲਾਈ, ਉਹਦੇ 'ਚ ਇਹਨਾਂ ਨੂੰ ਹਦਾਇਤ ਹੋਈ। ਉਸ ਹਦਾਇਤ ਤੋਂ ਬਾਅਦ ਬੋਰਡ ਦੀ ਵੀ ਸਪੈਸ਼ਲ ਮੀਟਿੰਗ ਬੁਲਾਈ ਗਈ ਹੈ ਕੇਵਲ ਇਸ ਕੰਮ ਦੇ ਲਈ, ਜਿਹਦੇ 'ਚ ਇਹ ਐਡੀ ਤੇਜ਼ੀ ਹੈ, ਮਤਲਬ ਜਿਹੜੇ ਪੂਰੇ ਕੰਮ ਦੇ ਵਿੱਚ ਤੇਜ਼ੀ ਹੈ ਇਸ ਪੱਧਰ ਦੇ ਉੱਤੇ। ਔਰ ਜਿਨ੍ਹਾਂ ਨੇ ਕਹਿੰਦੇ ਨੇ ਦੁਕਾਨਾਂ ਲਈਆਂ ਨੇ, ਉਹਨਾਂ ਨੂੰ ਛੇ ਪਰਸੈਂਟ ਵਿਆਜ ਦੇ ਕੇ ਜਦੋਂ ਤੋਂ ਦੁਕਾਨਾਂ ਲਈਆਂ ਨੇ ਉਹਨਾਂ ਦਾ ਪੈਸਾ ਵਾਪਸ ਕਰ ਦਾਂਗੇ, ਤੇ ਇਸ ਲਈ ਉਹਨਾਂ ਨੂੰ ਕਹਾਂਗੇ ਤੁਸੀਂ ਕਿਤੇ ਹੋਰ ਜਾਓ ਜਿਹੜੇ ਇੱਥੇ ਕੰਮ ਕਰਨਾ ਚਾਹੁੰਦੇ ਸੀ। ਕਿਉਂਕਿ ਇਹ ਤਾਂ ਮੰਨਿਆ ਜਾ ਰਿਹਾ ਕਿ ਕਹਿੰਦੇ ਸੌਦਾ ਪਹਿਲਾਂ ਹੀ ਤੈਅ ਹੈ ਦਿੱਲੀ ਦੀ ਕਿਸੇ ਕੰਪਨੀ ਨਾਲ ਆਲਰੇਡੀ, ਔਰ ਉਹ ਰੇਟ ਲਗਭਗ ਨੇੜੇ ਤੇੜੇ ਸੌ ਸੌ ਕਰੋੜ ਪਰ ਏਕੜ ਦੇ ਹਿਸਾਬ ਦੇ ਨਾਲ। ਇਹ ਬਹੁਤ ਪ੍ਰਾਈਮ ਲੈਂਡ ਹੈ, ਕਿਉਂਕਿ ਇਹ ਗੇਟਵੇ ਹੈ ਸਮਝ ਲਓ, ਅਲਾਂਤੇ ਤੱਕ ਜਾਂਦੇ ਜਾਂਦੇ ਤਾਂ ਭੀੜ ਭੜੱਕਾ ਪਤਾ ਨਹੀਂ ਕਿੱਥੇ ਹੈ, ਇੱਕ ਸਾਈਡ ਤੇ ਵੀ ਹੈ, ਇਹ ਤਾਂ ਬਿਲਕੁਲ ਮੇਨ ਰੋਡ ਹੈ, ਬਿਲਕੁਲ ਮੇਨ ਰੋਡ ਤੇ ਇੱਕ ਪ੍ਰਾਈਮ ਉਹ ਲੈਂਡ ਹੈ। ਉਹਨੂੰ ਵੇਚਣ ਦਾ ਫੈਸਲਾ ਹੀ ਨਹੀਂ ਹੋਇਆ, ਸਾਰਾ ਕੁਝ ਹੋ ਗਿਆ। ਮਤਲਬ ਫੈਸਲਾ ਤਾਂ ਇੱਕ ਹੁੰਦਾ ਨਾ ਵੀ ਅੱਗੇ ਇੰਪਲੀਮੈਂਟ ਜਾਂ ਬਾਕੀ ਕੀ ਕਰਨਾ, ਉਹਦਾ ਖਾਕਾ ਬਣਿਆ ਪਿਆ, ਸਭ ਕੁਝ ਹੋਇਆ ਪਿਆ ਕਿ ਕਰਨਾ ਕੀ ਹੈ, ਕੀ ਹੋਏਗਾ ਇੱਥੇ, ਉਹਦਾ ਵੀ ਨਕਸ਼ਾ ਨੁਕਸ਼ਾ ਪਹਿਲਾਂ ਪੁੱਡਾ ਬਣਾਈ ਬੈਠੀ ਹੈ, ਮਤੇ ਤਾਂ ਬਾਅਦ ਚ ਲਏ ਗਏ ਨੇ ਕਿ ਤੁਸੀਂ ਇਹ ਦਿਓ। ਪੁੱਡਾ ਇੱਕ ਵੱਡੀ ਪ੍ਰਾਪਰਟੀ ਡੀਲਿੰਗ ਕੰਪਨੀ ਹੈ ਸਰਕਾਰ ਵੱਲੋਂ, ਹੋਰ ਕੁਝ ਨਹੀਂ ਹੈ, ਜਿਹੜੀ ਲੋਕਾਂ ਤੋਂ ਲੈਂਦੀ ਹੈ ਤੇ ਉਹਨੂੰ ਅੱਗੇ ਵੇਚ ਦਿੰਦੀ। ਹੁਣ ਇਹ ਕਾਂਬਲੀ ਪਿੰਡ ਦੀ ਜ਼ਮੀਨ ਹੈ ਤੇ ਇੱਥੇ ਹੁਣ ਉਹ ਮਾਲ ਬਣੇ ਜਾਂ ਜੋ ਵੀ ਚੀਜ਼ਾਂ ਬਣੇ ਤੇ ਇਹਨੂੰ ਲੈਣਗੇ। ਤੇ ਜਦੋਂ ਪੁੱਛਿਆ ਜਾਂਦਾ ਤੇ ਜਦੋਂ ਚੇਅਰਮੈਨ ਸਾਹਿਬ ਜਾਂ ਬਾਕੀ ਲੋਕ ਨੇ ਮੰਡੀ ਬੋਰਡ ਦੇ, ਉਹ ਕਹਿੰਦੇ ਨੇ ਇੱਥੋਂ ਪੈਸਾ ਮਿਲ ਜੂਗਾ। ਇਹ ਇਹੋ ਜਿਹਾ ਹਾਲ ਹੈ ਕਿ ਤੁਸੀਂ ਇੱਥੋਂ ਲਓ, ਉਜੜੋ, ਹੋਰ ਕਿਤੇ ਜਾ ਕੇ ਕਹਿੰਦੇ ਆਪਾਂ ਜੀਟੀ ਰੋਡ ਦੇ ਨੇੜੇ ਜ਼ਮੀਨ ਲੈ ਲਾਂਗੇ, ਇਹ ਤੋਂ ਵੱਡੀ ਦੋ ਸੌ ਏਕੜ ਲਵਾਂਗੇ, ਉੱਥੇ ਮੰਡੀ ਬਣਾਵਾਂਗੇ। ਉਹ ਦੋ ਸੌ ਏਕੜ ਕਿਹਦੀ ਲਾਉਂਗੇ? ਮਤਲਬ ਪੰਜਾਬ ਦੀ ਇਹ ਪ੍ਰਾਈਮ ਲੈਂਡ ਕਾਰਪੋਰੇਟ ਚਲੀ ਗਈ, ਅਗਲੀ ਤੁਸੀਂ ਹੋਰਾਂ ਨੂੰ ਉਜਾੜੋਗੇ ਦੋ ਸੌ ਏਕੜ ਹੋਰ ਲੈ ਕੇ ਉੱਥੋਂ ਕਿਸੇ ਨੂੰ ਅੱਗੇ ਵੀ ਤੂੰ ਹੋਰ ਅੱਗੇ ਉਜੜ ਜਾ। ਇਹ ਉਜਾੜੇ ਦੇ ਸਮਾਨ ਅਸੀਂ ਇਕੱਠੇ ਕਰ ਰਹੇ ਹਾਂ। ਐਵੇਂ ਤਾਂ ਫਿਰ ਮੰਡੀਆਂ ਦਾ ਕਿਸੇ ਜ਼ਮਾਨੇ 'ਚ ਮੰਡੀ ਬੋਰਡ ਦੀਆਂ ਮੰਡੀਆਂ ਲਈ ਜ਼ਮੀਨ ਅਕਵਾਇਰ ਕੀਤੀ ਸੀ ਕਿ ਇਹ ਬਹੁਤ ਉਦੇਸ਼ੀ ਇਹਦੇ 'ਚ ਕੰਮ ਹੋਣਗੇ, ਆਉਣ ਵਾਲੇ ਦਿਨਾਂ 'ਚ ਹੋ ਸਕਦਾ ਫੋਕਲ ਪੁਆਇੰਟ ਬਣਨਗੇ। ਜਿਹੜੇ ਸੈਂਕੜੇ ਏਕੜ ਮੰਡੀਆਂ ਦਾ ਥਾਂ ਪਿਆ, ਕੀ ਇਹ ਸ਼ੁਰੂਆਤ ਹੈ ਇੱਥੋਂ ਇਹ ਵੇਚਣ ਦੀ? ਅਗਲਾ ਕਹਿਣਗੇ ਵੀ ਇੰਨੀ ਮੰਡੀ ਤੁਸੀਂ ਕੀ ਕਰਨੀ ਹੈ, ਤਾਂ ਆਉਂਦੀ ਨਹੀਂ ਇੱਥੇ ਤੁਹਾਡੇ ਕੋਲ ਤਾਂ ਜ਼ਿਆਦਾ, ਆਪਾਂ ਇਹ ਵੇਚ ਲੈਂਦੇ ਹਾਂ। ਫਿਰ ਕੱਲ੍ਹ ਨੂੰ ਕਹੋ ਵੀ ਖੰਨੇ ਦੀ ਵੇਚ ਲੈਂਦੇ ਹਾਂ, ਉਹ ਅੰਦਰ ਚਲੀ ਗਈ ਮੰਡੀ, ਉਹ ਵੀ ਸ਼ਹਿਰ 'ਚ ਹੈ, ਇਸ ਲਈ ਆਪਾਂ ਬਾਹਰ ਲੈਂਦੇ ਹਾਂ ਜਿੱਥੇ ਖੁੱਲ੍ਹਾ ਥਾਂ ਹੈ, ਉਦੋਂ ਜ਼ਿਆਦਾ ਥਾਂ ਲੈਂਦੇ ਹਾਂ। ਇਹ ਬੜਾ ਇੱਕ ਮਤਲਬ ਇੱਕ ਨੌਟੰਕੀ ਵਰਗਾ ਤਰੀਕਾ ਹੁੰਦਾ ਵੀ ਤੈਨੂੰ ਇਹ ਦੇ ਦੇ, ਆਪਾਂ ਕਿਤੇ ਹੋਰ ਲੈ ਲਾਂਗੇ। ਔਰ ਉਹ ਜਿਹੜਾ ਲੈਣ ਦੇਣ ਹੈ, ਇਹ 'ਚ ਜਿਹੜੇ ਕਮਿਸ਼ਨ ਨੇ, ਜਿਹੜਾ ਮੋਟਾ ਪੈਸਾ ਜੇਬਾਂ 'ਚ ਜਾਂਦਾ ਹੈ, ਉਹ ਸਾਰਾ ਇਹਨਾਂ ਦੇ ਰਾਹੀਂ ਜਾਂਦਾ ਹੈ।
ਉਹਦੇ ਵਿੱਚ
ਇੱਕ ਤਾਂ ਇਹ ਗੱਲ ਹੈ ਕਿ ਇਹ ਮੰਡੀ ਵੇਚਣ ਦੀ ਤਿਆਰੀ ਹੈ, ਪਰ ਸਵਾਲ ਇਹ ਹੈ, ਇਦੋਂ ਪਹਿਲਾਂ ਵੀ ਜਦੋਂ ਕਹਿੰਦੇ ਸੀਗੇ ਆ ਇੱਕ ਬਾਬੇ ਦੀ ਲਾਸ਼ ਪਈ ਹੋਈ ਹੈ ਕਿਸੇ ਉਹਦੇ 'ਚ ਫਰਿੱਜ ਫਰੁੱਜ 'ਚ, ਕਿਸੇ ਨੇ ਚੁਟਕਲਾ ਜਾਂ ਅੱਜ ਵੀ ਲਿਖਿਆ ਹੋਇਆ ਸੋਸ਼ਲ ਮੀਡੀਆ ਤੇ ਵੀ ਉਹ ਫਰਿੱਜ ਵੀ ਬਦਲਣਾ ਹੋਊਗਾ, ਖਬਰਾਂ ਕਿਤੇ ਖਰਾਬ ਨਾ ਹੋ ਗਿਆ ਹੋਵੇ, ਕੁਛ ਕਰੋ। ਉਹ ਬਾਬੇ ਜਿਹੜੇ ਸੀ ਨੂਰ ਮਹਿਲ ਵਾਲੇ ਕਰਕੇ ਜਾਣੇ ਜਾਂਦੇ ਨੇ, ਤੇ ਨੂਰ ਮਹਿਲ ਡੇਰੇ ਨੂੰ ਉੱਥੋਂ ਦੀ ਮੰਡੀ ਦੇਣ ਦੇ ਵਾਸਤੇ ਅਕਾਲੀ ਗੌਰਮਿੰਟ ਵੇਲੇ ਬੜਾ ਜ਼ੋਰ ਲੱਗਿਆ।
ਮਤਲਬ ਪੈਸੇ ਹੀ ਦੇਣੇ ਸੀ ਉਹ ਤਾਂ, ਪਰ ਡੇਰੇ ਨੂੰ ਦੇਣੀ ਸੀ। ਹੋਇਆ ਕੀ ਸੀ, ਉੱਥੋਂ ਦੇ ਕਿਸਾਨ ਜਿਹੜੇ ਨੇ ਉਹ ਕੋਰਟ ਚਲੇ ਗਏ ਸੀ। ਹਾਈ ਕੋਰਟ ਦੀ ਇਹ ਜੱਜਮੈਂਟ ਹੈ ਕਿ ਜਿਹੜੇ ਪਰਪਜ਼ ਲਈ ਜ਼ਮੀਨ ਲਈ ਹੈ ਤੁਸੀਂ, ਉਹਨੂੰ ਅੱਗੇ ਸਬਲੈਟ ਨਹੀਂ ਕਰ ਸਕਦੇ। ਮੰਡੀ ਦੇ ਲਈ ਜ਼ਮੀਨ ਲਈ ਹੈ, ਮੰਡੀ 'ਚ ਫਸਲਾਂ ਆਉਣੀਆਂ ਨੇ, ਸਬਜ਼ੀਆਂ ਆਉਣੀਆਂ ਨੇ, ਤੇ ਇਹ ਚੀਜ਼ਾਂ ਨੂੰ ਤੁਸੀਂ ਮਤਲਬ ਇਸ ਪੱਧਰ ਦੇ ਉੱਤੇ ਗੱਲ ਕਰਨੀ ਹੈ, ਨਾ ਕਿ ਅੱਗੇ ਤੋਂ ਅੱਗੇ ਵੇਚ ਕੇ ਤੁਸੀਂ ਕੋਈ ਪ੍ਰਾਪਰਟੀ ਡੀਲਿੰਗ ਹੋ ਕੇ ਪੈਸਾ ਕਮਾਉਣਾ ਹੈ। ਉਹ ਦੋ ਵਾਰ ਹੱਲਾ ਹੋਇਆ ਉਹਦੇ ਤੇ, ਪਰ ਉਹ ਜ਼ਮੀਨ ਨਹੀਂ ਗਈ ਕਿਉਂਕਿ ਚੇਤਨ ਲੋਕਾਂ ਨੇ ਥੋੜਾ ਜਿਹਾ ਇਹ ਗੱਲ ਕੀਤੀ। ਹੁਣ ਇਹ ਸੁਣਿਆ ਵੀ ਇਹਨਾਂ ਨੇ ਜਿਹੜੇ ਦੁਕਾਨਦਾਰ ਸੀ, ਜਿਨ੍ਹਾਂ ਨੇ ਦੁਕਾਨਾਂ ਲਈਆਂ, ਉਹਨਾਂ ਨੂੰ ਤਾਂ ਵਿੱਚ ਵਿੱਚ ਕਨਵਿੰਸ ਕਰਾ ਲਿਆ, ਕਨਵਿੰਸ ਇਹ ਕਰਾ ਲਿਆ, ਭਾਵੇਂ ਲਿਖਿਆ ਉੱਥੇ ਇਹ ਹੈ ਕਿ ਇਹਨਾਂ ਨੂੰ ਆਹ ਦਿੱਤਾ ਜਾਏਗਾ। ਉਹਨਾਂ ਨੂੰ ਜਿਹੜੀ ਐਰੋ ਸਿਟੀ ਕਹਿੰਦੇ ਆ, ਏਅਰਪੋਰਟ ਰੋਡ ਹੈ, ਉੱਥੇ ਐਸਸੀਓ ਦੇ ਲਈ ਉਹਨਾਂ ਥਾਂ ਕੱਟਤਾ, ਉਹਨਾਂ ਨੂੰ ਤਾਂ ਟ੍ਰਾਂਸਫਰ ਕਰਤਾ, ਉੱਥੇ ਐਡਜਸਟ ਕਰਤਾ। ਜਿਹੜੇ ਆੜ੍ਹਤੀਏ ਨੇ ਕਹਿੰਦੇ ਆਉਣ ਵਾਲੇ ਦਿਨਾਂ 'ਚ ਇੱਕ ਪ੍ਰਪੋਜ਼ਲ ਹੈ, ਉਹ ਸਾਰੀ ਬਣੀ ਹੋਈ ਕਿ ਉਹਨਾਂ ਨੂੰ ਉੱਥੇ ਐਡਜਸਟ ਕਰ ਦੇਣ ਤੇ ਬਾਕੀ ਵੇਚ ਦੇਣਗੇ। ਤੇ ਉਹਦੇ ਚੋਂ ਜਦੋਂ ਪੁੱਡਾ ਨੂੰ ਟ੍ਰਾਂਸਫਰ ਹੋ ਗਈ ਤਾਂ ਇੱਕ ਵੱਡਾ ਹਿੱਸਾ ਗਵਰਨਮੈਂਟ ਲੈ ਜਾਏਗੀ। ਜਿਹੜੇ ਬੋਰਡ ਨੇ, ਖੁਦ ਮੁਖਤਿਆਰ ਬੋਰਡ ਨੇ ਜਾਂ ਕਾਰਪੋਰੇਸ਼ਨਾਂ ਨੇ ਜਾਂ ਪੰਚਾਇਤੀ ਰਾਜ ਹੈ ਜਾਂ ਲੋਕਲ ਬਾਡੀ ਹੈ, ਇਹਨਾਂ ਤੇ ਸਾਧਨਾਂ ਤੇ ਮਾਲਕੀ ਉਹਨਾਂ ਦੀ ਹੁੰਦੀ ਹੈ, ਸਰਕਾਰ ਦੀ ਡਾਇਰੈਕਟ ਨਹੀਂ ਹੁੰਦੀ।
ਹੂੰ
ਹੁਣ ਸਰਕਾਰ ਨੇ ਇਹ ਰਸਤਾ ਕੱਢਿਆ ਕਿ ਪੈਸਾ ਤਾਂ ਆਪਾਂ ਲੈਣਾ, ਪਹਿਲਾਂ ਬੋਰਡ ਤੋਂ ਹੀ ਮਤਾ ਪਵਾ ਕੇ ਆਪਾਂ ਪੁੱਡਾ ਨੂੰ ਟ੍ਰਾਂਸਫਰ ਕਰ ਲਈ, ਹੁਣ ਪੁੱਡਾ ਮਾਲਕ ਹੋ ਜਾਊਗੀ, ਪੁੱਡਾ ਡਾਇਰੈਕਟਲੀ ਸਰਕਾਰ ਦੀ ਏਜੰਸੀ ਹੈ ਤੇ ਸਰਕਾਰ ਨੇ ਉਹ ਪੈਸਾ ਵਰਤਣਾ ਤੇ ਕੁਝ ਗੈਰ ਕਾਨੂੰਨੀ ਤਰੀਕੇ ਦੇ ਵਿੱਚ ਲਿਆ ਗਿਆ ਜਿਹੜਾ ਦੋ ਨੰਬਰ ਚ ਲਊਗੀ, ਉਹ ਇਲੈਕਸ਼ਨ ਤੇ ਲੱਗੂਗਾ, ਉਹ ਪਾਰਟੀ ਨੇ ਵਰਤਣਾ, ਆਮ ਆਦਮੀ ਪਾਰਟੀ ਨੇ। ਤੇ ਜਿਹੜਾ ਕੱਚੇ ਪੱਕੇ ਚ ਅੱਜ ਕੱਲ੍ਹ ਦੋ ਸ਼ਬਦ ਚੱਲ ਪਏ, ਤੇ ਜਿਹੜਾ ਪੱਕੇ ਵਾਲਾ ਉਹ ਦਿਖਾ ਦਊਗੀ ਵੀ ਅਸੀਂ ਇੱਥੇ ਪੈਸੇ ਭਾਈ ਸਰਕਾਰ ਦੇ ਇਸ ਕੰਮ ਦੇ ਵਿੱਚ ਲੈ ਲਏ। ਹੁਣ ਸਭ ਤੋਂ ਬੜਾ ਇੱਕ ਗੱਲ ਇੰਨੀ ਉਹ ਹੈ ਕਿ ਕੀ ਕਾਂਬਲੀ ਪਿੰਡ ਦੇ ਲੋਕ ਚਲੇ ਜਾਣਗੇ ਅਦਾਲਤ,
ਹੂੰ
ਉੱਥੇ ਕੋਸ਼ਿਸ਼ ਕਰਨਗੇ ਕਿ ਅਸੀਂ ਸਾਡੀ ਜ਼ਮੀਨ ਤੁਸੀਂ ਸਾਨੂੰ ਮੰਡੀ ਲਈ ਕਹਿ ਕੇ ਦਿੱਤੀ, ਸਾਨੂੰ ਤਾਂ ਇਸ ਵੀ ਨੇੜੇ ਸਾਡੀਆਂ ਸਬਜ਼ੀਆਂ, ਸਾਡਾ ਹੋਰ ਸਾਰਾ ਕੁਝ ਆਏਗਾ ਜਾਏਗਾ, ਜਿੱਥੇ ਮਾਲ ਬਣਾਉਣੀ ਹੈ ਮਾਲ ਦੇ ਵਿੱਚ ਪਿੰਡ ਬਰਬਾਦ ਕਰਨੇ ਨੇ ਸਾਰੇ ਆਲੇ ਦੁਆਲੇ ਵਾਲੇ, ਉਹਦੇ ਛਾਏ ਦੇ ਹੇਠ ਦੱਬੇ ਜਾਣਗੇ। ਤੁਸੀਂ ਮੌਲਾਂ ਜਿਹੜੀਆਂ ਬਣ ਰਹੀਆਂ ਨੇ, ਅੱਠ ਪੇਜ ਦੇ ਵਿੱਚ ਬਣੀ ਹੈ, ਗੁਰਦੁਆਰਾ ਸਾਹਿਬ ਅੰਬ ਸਾਹਿਬ ਵੀ ਦੇਖਣੋਂ ਹਟਾਤੇ ਆਲੇ ਦੁਆਲੇ ਉੱਤੇ ਸਾਰੇ ਮਾਲ ਹੀ ਮਾਲ ਦੇ ਕਲਚਰ ਦੇ ਵਿੱਚ ਮਤਲਬ ਘਿਰ ਗਿਆ ਸਾਰਾ ਸਮਾਨ। ਤੇ ਇਸ ਕਰਕੇ ਇਹ ਸਰਕਾਰ ਵੇਚਣ ਚੱਲੀ ਹੈ। ਅਜੇ ਮੌਕਾ ਹੈਗਾ ਲੋਕਾਂ ਨੂੰ ਆਵਾਜ਼ ਉਠਾਉਣ ਦਾ, ਕਿਸਾਨ ਜਥੇਬੰਦੀਆਂ ਨੂੰ ਆਵਾਜ਼ ਉਠਾਉਣ ਦਾ ਕਿ ਮੰਡੀ ਬੋਰਡ ਦੀ ਇਹ ਪ੍ਰਾਪਰਟੀ ਜਿਹੜੀ ਸੇਲ ਕਰਨ ਦਾ ਇੱਕ ਤਰੀਕਾ ਹੈ, ਇੱਥੇ ਕਿਸਾਨ ਆਰਗੇਨਾਈਜੇਸ਼ਨ ਆ ਔਰ ਖਾਸ ਤੌਰ ਤੇ ਉਹ ਪਿੰਡਾਂ ਨੂੰ ਲੀਗਲ ਪਹਿਲੂ ਤੋਂ ਵੀ ਔਰ ਜਨਤਕ ਪਹਿਲੂ ਤੋਂ ਵੀ।
ਇਹ ਤਾਂ ਕੋਈ ਵੀ ਕਰ ਲੂ। ਗਵਰਨਮੈਂਟਾਂ ਨੂੰ, ਗਵਰਨਮੈਂਟਾਂ ਕਸਟੋਡੀਅਨ ਹੁੰਦੀਆਂ ਨੇ।
ਬਿਲਕੁਲ।
ਪੰਜ ਸਾਲ ਤੱਕ ਉਹਨਾਂ ਨੇ ਲੋਕਾਂ ਨੂੰ ਇਹ ਉਹਨਾਂ ਦੀਆਂ ਜਾਇਦਾਦਾਂ ਵੇਚ ਕੇ ਉਹਨਾਂ ਨੂੰ ਸਾਰਾ ਕੁਝ ਉਜਾੜਨ ਦਾ ਕਿਸੇ ਨੇ ਲਾਇਸੈਂਸ ਨਹੀਂ ਦਿੱਤਾ ਕਿਸੇ ਨੂੰ।
ਹੂੰ
bhagwant mann ਦੀ ਸਰਕਾਰ ਆ ਗਈ ਜਾਂ ਪਹਿਲੀਆਂ ਸਰਕਾਰਾਂ ਸੀ, ਕੀ ਇਹ ਸਾਰੀ ਜਾਇਦਾਦਾਂ ਵੇਚ ਕੇ ਚਲੀਆਂ ਜਾਣਗੀਆਂ? ਇਹ ਕਿਹਨੇ ਕਿਹਾ ਕਿ ਅਸੀਂ ਤੁਹਾਨੂੰ ਇਹ ਲਾਇਸੈਂਸ ਦਿੱਤਾ ਜੇ ਤੁਹਾਨੂੰ ਮੈਜੋਰਟੀ ਮਿਲ ਗਈ?
ਬਿਲਕੁਲ।
ਤੁਸੀਂ ਆਰਜੀ ਹੋ, ਕੱਲ੍ਹ ਨੂੰ ਕੋਈ ਹੋਰ ਆ ਜਾਏਗਾ, ਪਰਸੋਂ ਕੋਈ ਹੋਰ ਆ ਜਾਏਗਾ। ਇਹ ਜਾਇਦਾਦਾਂ ਸਾਡੀਆਂ ਸੰਸਥਾਵਾਂ ਦੀਆਂ ਨੇ, ਇਹ ਪੰਜਾਬ ਦੀਆਂ ਨੇ, ਇਹ ਤੁਹਾਡੀਆਂ ਨਹੀਂ। ਤੁਸੀਂ ਦਿੱਲੀ ਤੋਂ ਜਿਹਨੂੰ ਮਰਜ਼ੀ ਲਿਆ ਕੇ ਇੰਨਾ ਪੈਸਾ ਉਹ ਵੱਡੀਆਂ ਕੰਪਨੀਆਂ ਲਾਉਣਗੀਆਂ ਔਰ ਹੌਲੀ ਹੌਲੀ ਕਰਦੇ ਕਰਦੇ ਪੰਜਾਬ ਦੇ ਵਿੱਚ ਪੰਜਾਬ ਦੀ ਜ਼ਮੀਨਾਂ ਤੇ ਪੰਜਾਬ ਦੇ ਵੱਡੇ ਕਾਰੋਬਾਰਾਂ ਤੇ ਕਬਜ਼ੇ ਹੋ ਜਾਣਗੇ।